Nabha jail break case ਦਾ ਮਾਸਟਰਮਾਈਂਡ ਰਮਨਜੀਤ ਸਿੰਘ ਰੋਮੀ ਨੂੰ ਅੱਜ ਨਾਭਾ ਦੀ ਅਦਾਲਤ ਵਿੱਚ ਪੇਸ਼ ਕਰਕੇ ਜਿਸ ਨੂੰ ਨਿਆਇਕ ਹਿਰਾਸਤ ਵਿੱਚ ਭੇਜਿਆ ਗਿਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਰਮਨਜੀਤ ਸਿੰਘ ਰੋਮੀ ਨੂੰ ਅੱਜ ਮੈਡੀਕਲ ਜਾਂਚ ਲਈ ਨਾਭਾ ਦੇ ਸਿਵਲ ਹਸਪਤਾਲ ਵਿਖੇ ਜਿਹੜਾ ਲਿਆਂਦਾ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਡੀਐਸਪੀ ਦਵਿੰਦਰ ਅਤਰੀ ਨਜ਼ਰ ਆ ਰਹੇ ਨੇ, ਹਰਵਿੰਦਰ ਸਿੰਘ ਵਿਰਕ ਨਜ਼ਰ ਆ ਰਹੇ ਨੇ। ਪੂਰੀ ਟੀਮ ਜਿਹੜੀ ਇਸ ਆਪਰੇਸ਼ਨ ਨੂੰ ਲੀਡ ਕਰ ਰਹੀ ਸੀ, ਪੂਰੀ ਟੀਮ ਨਜ਼ਰ ਆ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਰਮਨਜੀਤ ਸਿੰਘ ਰੋਮੀ ਨੂੰ ਸਿਵਲ ਹਸਪਤਾਲ ਨਾਭਾ ਵਿਖੇ ਲਿਆਂਦਾ ਗਿਆ, ਜਿੱਥੇ ਮੈਡੀਕਲ ਜਾਂਚ ਉਸ ਦੀ ਹੋਵੇਗੀ। ਇਸ ਤੋਂ ਪਹਿਲਾਂ ਅਦਾਲਤ ਵੱਲੋਂ, ਮਾਨਯੋਗ ਅਦਾਲਤ ਵੱਲੋਂ ਨਿਆਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ। ਤਸਵੀਰਾਂ ਦੇਖੋ ਤੁਸੀਂ, ਰਮਨਜੀਤ ਸਿੰਘ ਰੋਮੀ ਮਾਸਟਰਮਾਈਂਡ ਜਿਹੜਾ ਜਿਸ ਨੂੰ ਮੰਨਿਆ ਜਾਂਦਾ ਨਾਭਾ ਜੇਲ੍ਹ ਬ੍ਰੇਕ ਕੇਸ ਦਾ। ਇਸ ਤੋਂ ਇਲਾਵਾ ਦੋ FIR ਇਸ ਦੇ ਖਿਲਾਫ ਜਿਹੜੀਆਂ ਹੋਈਆਂ ਸੀ ਤੇ ਫਿਲਹਾਲ ਇਸ ਨੂੰ ਸਿਵਲ ਹਸਪਤਾਲ ਨਾਭਾ ਵਿਖੇ ਮੈਡੀਕਲ ਜਾਂਚ ਲਈ ਲਿਆਂਦਾ ਗਿਆ। ਤਸਵੀਰਾਂ ਵੇਖੋ, PTC news ਤੇ ਐਕਸਕਲੂਸਿਵ ਤਸਵੀਰਾਂ। ਰਮਨਜੀਤ ਸਿੰਘ ਰੋਮੀ ਜਿਸ ਨੂੰ ਮੈਡੀਕਲ ਜਾਂਚ ਲਈ ਇੱਥੇ ਲਿਆਂਦਾ ਗਿਆ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਉਸ ਨੂੰ ਸਿਵਲ ਹਸਪਤਾਲ ਨਾਭਾ ਵਿਖੇ ਮੈਡੀਕਲ ਜਾਂਚ ਲਈ ਅੰਦਰ ਲਿਆਂਦਾ।
ਰੋਮੀ ਜਿਹੜਾ ਅਕਿਊਜ਼ਡ ਹੈਗਾ ਸੀ, ਇੱਕ ਆਪਣੀ ਜਿਹੜੀ ਨਾਭਾ ਜੇਲ੍ਹ ਬ੍ਰੇਕ 2016 ਦੇ ਵਿੱਚ ਹੋਈ ਸੀ, ਮਾਸਟਰਮਾਈਂਡ ਸੀ। ਅੱਜ ਉਹਨੂੰ ਹਾਂਗਕਾਂਗ ਤੋਂ ਜਿਹੜੀ ਹੈਗੀ ਆ ਅਥਾਰਟੀਜ਼ ਤੋਂ ਅਸੀਂ ਕਸਟਡੀ ਲੈ ਕੇ ਉਹਦੀ ਆਏ ਸੀ, ਪੰਜਾਬ ਪੁਲਿਸ ਦੀ ਟੀਮ ਜਿਹੜੀ ਹੈਗੀ ਸਾਰੇ। ਤਾਂ ਉਸ ਤੋਂ ਬਾਅਦ ਅੱਜ ਹੁਣ ਲਿਆ ਕੇ ਇਹਨੂੰ ਜੱਜ ਸਾਹਿਬ ਦੇ ਪੇਸ਼ ਕੀਤਾ ਕੋਰਟ ਦੇ ਵਿੱਚ। ਤਾਂ ਇਹਦਾ ਜਿਹੜਾ ਹੈਗਾ ਅਸੀਂ ਇਹਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਰਹੇ ਹਾਂ।
ਕਿਹੜੀ ਜੇਲ੍ਹ ਵਿੱਚ ਸਰ?
ਹਾਲੇ ਜਿਹੜੇ ਹੈਗੇ ਨਿਊ ਜੇਲ੍ਹ ਨਾਭਾ ਦੇ ਵਿੱਚ ਭੇਜ ਰਹੇ ਹਾਂ।
ਸਰ, ਲੰਬੀ ਲੜਾਈ ਲੜੀ ਗਈ ਹੈ ਪੁਲਿਸ ਵੱਲੋਂ
ਅਪਰਾਧ ਕੀ ਕੀਤਾ ਜੀ ਇਹਨਾਂ ਨੇ, ਕੀ ਕੀ?
ਜਿਹੜਾ 2016 ਦੇ ਵਿੱਚ 1 ਨਵੰਬਰ ਮਹੀਨੇ ਦੇ ਵਿੱਚ ਨਾਭਾ ਮੈਕਸਿਮਮ ਸਿਕਿਉਰਿਟੀ ਜੇਲ੍ਹ ਨਾਭਾ ਬ੍ਰੇਕ ਹੋਈ ਸੀ, ਉਹਦੇ ਵਿੱਚ ਇਹਦਾ ਜਿਹੜਾ ਹੈਗਾ ਮੇਨ ਮਾਸਟਰਮਾਈਂਡ ਦਾ ਰੋਲ ਫਿਗਰ ਆਊਟ ਹੋਇਆ ਸੀ। ਜੋ ਇਹਦੀ ਜਿਹੜੀ ਹੈਗੀ ਐਕਸਟ੍ਰੈਡੀਸ਼ਨ ਵਾਸਤੇ ਰਿਕੁਐਸਟ ਜਿਹੜੀ ਹੈਗੀ ਗਵਰਨਮੈਂਟ ਆਫ ਇੰਡੀਆ ਵੱਲੋਂ ਸਾਰਾ ਕੇਸ ਜਿਹੜਾ ਹੈਗਾ ਮੂਵ ਕੀਤਾ ਗਿਆ ਸੀ। ਜੋ ਲੌਂਗ ਲੀਗਲ ਪ੍ਰੋਸੈਸ ਤੋਂ ਬਾਅਦ ਜਿਹੜਾ ਹੈਗਾ ਇਹ ਫਾਈਨਲਾਈਜ਼ ਹੋਇਆ, ਤਾਂ ਉਹਦੇ ਫਾਈਨਲ ਜਿਹੜੇ ਸਰੈਂਡਰ, ਆਰਡਰ ਆਫ ਸਰੈਂਡਰ ਪਾਸ ਹੋਣ ਤੋਂ ਬਾਅਦ ਇਹਨੂੰ ਲੀਗਲ ਪ੍ਰੋਸੈਸ ਦੇ ਨਾਲ ਲੈ ਕੇ ਆਏ।
ਸਰ, ਪੁਲਿਸ ਪੁੱਛਗਿੱਛ ਕਿਵੇਂ ਕਰੇਗੀ? ਇਸ ਤੋਂ ਪੁੱਛਗਿੱਛ ਕਿਵੇਂ ਹੋਏਗਾ?
ਉਹ ਸਾਡਾ ਅੱਗੇ ਫਰਦਰ ਹੈਗਾ, ਅਸੀਂ ਹਲੇ ਇਹਨੂੰ ਜੁਡੀਸ਼ੀਅਲ ਭੇਜ ਰਹੇ ਹਾਂ।
ਪੁਲਿਸ ਦੀ ਵੀ ਕਾਫੀ ਵੱਡੀ ਮਿਹਨਤ ਇਸ ਵਿੱਚ ਲੱਗੀ ਆ, ਕਿਸ ਤਰ੍ਹਾਂ ਦੀ?
ਕਿੰਨੀ ਕੁ ਮਿਹਨਤ?
ਸਾਰੇ ਐਫਰਟ, ਸਾਰੀ ਏਜੰਸੀ, ਸਾਰੇ ਸਾਡੇ ਜਿਹੜੇ ਹੈਗੇ ਨੇ ਇਹਦੇ 'ਚ ਗਵਰਨਮੈਂਟ ਦਾ ਜਿਹੜਾ ਹੈਗੀ ਹੈ ਸਪੋਰਟ ਹੈਗੀ ਆ, ਐਂਡ ਪਲੱਸ ਸਾਡੇ ਮਾਨਯੋਗ ਡੀਜੀਪੀ ਸਾਹਿਬ ਦੀ ਜਿਹੜੀ ਹੈਗੀ ਉਹਨਾਂ ਦੀ ਗਾਈਡੈਂਸ ਹੈਗੀ ਆ, ਐਂਡ ਸਾਰੇ ਏਜੰਸੀਜ਼ ਨੇ ਜਿਹੜਾ ਹੈਗਾ ਰਲ ਕੇ।
ਸਰ, ਹਾਂਗਕਾਂਗ ਕਿੰਨਾ ਟਾਈਮ ਲੱਗਿਆ ਜੀ?
ਕਰੀਬ 6 ਸਾਲ ਤੋਂ ਉੱਥੇ ਹੈਗਾ ਸੀ ਜੇਲ੍ਹ।
ਕੀ ਅਪਡੇਟ ਹੈਗਾ ਜੀ?
ਅਪਡੇਟ ਹੈਗੀ ਹੈ ਕਿ ਜਿਹੜਾ ਅਕਿਊਜ਼ਡ ਰਮਨਜੀਤ ਸਿੰਘ ਰੋਮੀ ਮੈਕਸਿਮਮ ਸਿਕਿਉਰਿਟੀ ਜੇਲ੍ਹ ਨਾਭਾ ਦਾ ਜਿਹੜਾ ਅਕਿਊਜ਼ਡ ਹੈਗਾ ਸੀ, ਮੇਨ ਮਾਸਟਰਮਾਈਂਡ ਹੈਗਾ ਸੀ, ਉਹਨੂੰ ਅੱਜ ਹਾਂਗਕਾਂਗ ਤੋਂ ਜਿਹੜਾ ਅਸੀਂ ਐਕਸਟਰਾਡਾਈਟ ਕਰਕੇ ਲੈ ਕੇ ਆਏ ਹਾਂ। ਉਹਦਾ ਹੁਣ ਜਿਹੜਾ ਹੈਗਾ ਜੱਜ ਸਾਹਿਬ ਦੇ ਪੇਸ਼ ਕੀਤਾ ਸੀ। ਹੁਣ ਇਹਦਾ ਮੈਡੀਕਲ ਜਿਹੜਾ ਹੈਗਾ ਇੱਥੇ ਸਿਵਲ ਹਸਪੀਟਲ ਨਾਭਾ ਤੋਂ ਕਰਵਾਇਆ। ਹੁਣ ਇਹਨੂੰ ਹੈਗਾ ਜੇਲ੍ਹ ਦੇ ਵਿੱਚ ਜਿਹੜਾ ਹੈਗਾ ਲੈ ਕੇ ਲੌਜ ਕਰਾਉਣਾ ਹੈਗਾ।
ਸਰ, ਕਸ਼ਮੀਰਾ ਸਿੰਘ ਗਲਵੱਡੀ ਦੀ ਗ੍ਰਿਫਤਾਰੀ ਹੋ ਸਕਦੀ?
ਨਹੀਂ, ਉਹ ਸਾਰਾ ਜਿਹੜਾ ਹੈਗਾ ਬਾਅਦ ਦੇ ਵਿੱਚ ਹੈਗਾ। ਸਿਰਫ ਫਿਲਹਾਲ ਅਸੀਂ ਸਾਡਾ ਇਹ ਟੂ
Nabha jail break case ਦੇ ਵਿੱਚ ਮੁੱਖ ਸਾਜ਼ਿਸ਼ਕਰਤਾ ਜਿਹੜਾ ਰਮਨਦੀਪ ਸਿੰਘ ਰੋਮੀ, ਜਿਹੜਾ ਇਸ ਟਾਈਮ ਨਾਭਾ ਪਹੁੰਚ ਚੁੱਕਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਭਾਰੀ ਪੁਲਿਸ ਫੋਰਸ ਵੱਲੋਂ ਰਮਨਜੀਤ ਸਿੰਘ ਰੋਮੀ ਨੂੰ ਅੱਜ ਨਾਭਾ ਵਿਖੇ ਪੇਸ਼ ਕੀਤਾ ਜਾ ਰਿਹਾ ਹੈ।
ਸਿੰਘ ਰੋਮੀ ਨੂੰ ਨਾਭਾ
ਤਸਵੀਰਾਂ 'ਚ ਦੇਖ ਸਕਦੇ ਹੋ ਕਿਸ ਤਰ੍ਹਾਂ ਭਾਰੀ ਪੁਲਿਸ ਫੋਰਸ ਵੱਲੋਂ ਅੱਜ ਰਮਨਜੀਤ ਸਿੰਘ ਰੋਮੀ ਨੂੰ
ਦੇ ਡਿਊਟੀ ਮੈਜਿਸਟ੍ਰੇਟ ਵਿੱਚ ਸਾਫ਼ ਵੇਖ ਸਕਦੇ ਹੋ ਕਿ ਰਮਨਜੀਤ ਰੋਮੀ ਨੂੰ ਲੈ ਕੇ
ਹਾਂਗਕਾਂਗ ਤੋਂ ਭਾਰਤ ਲਿਆਂਦਾ ਤੇ ਅੱਜ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਡੀਐਸਪੀ ਦਵਿੰਦਰ ਅਤਰੀ ਨਜ਼ਰ ਆ ਰਹੇ ਨੇ, ਦਵਿੰਦਰ ਅਤਰੀ ਨਜ਼ਰ ਆ ਰਹੇ ਨੇ, ਜਿਨ੍ਹਾਂ ਦੀ ਗੱਡੀ ਦੇ ਵਿੱਚ ਰਮਨਜੀਤ ਸਿੰਘ ਰੋਮੀ ਨੂੰ ਜਿਸ ਤਰ੍ਹਾਂ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ, ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਭਾਰੀ ਪੁਲਿਸ ਫੋਰਸ ਦੁਆਰਾ ਰਮਨਜੀਤ ਸਿੰਘ ਰੋਮੀ ਨੂੰ ਨਾਭਾ ਵਿਖੇ ਪੇਸ਼ ਕੀਤਾ ਜਾ ਰਿਹਾ ਹੈ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਉਂਕਿ ਤੇ ਨਾਭਾ ਮੈਕਸਿਮਮ ਸਿਕਿਉਰਿਟੀ
ਰਮਨਜੀਤ ਸਿੰਘ ਰੋਮੀ ਉਹ ਸ਼ਖਸ ਜਿਸ ਨੂੰ ਮਾਸਟਰਮਾਈਂਡ ਮੰਨਿਆ ਜਾ ਰਿਹਾ ਹੈ, ਮਾਸਟਰਮਾਈਂਡ ਰਮਨਜੀਤ ਸਿੰਘ ਰੋਮੀ।
ਵੱਡਾ ਹੱਥ ਦੇਖ ਸਕਦੇ ਹੋ ਕਿ ਮਾਸਟਰ ਮਾਈਂਡ ਮੰਨਿਆ ਜਾਂਦਾ ਰਮਨਜੀਤ ਰੋਮੀ, ਜੋ ਕਿ ਨਾਭਾ ਜੇਲ੍ਹ ਬ੍ਰੇਕ ਵਿੱਚ ਇਸ ਤੋਂ ਇਲਾਵਾ ਦੋ ਮਾਮਲੇ ਦਰਜ ਨੇ, ਨਾਭਾ ਜੇਲ੍ਹ ਬ੍ਰੇਕ ਦਾ 142 ਨੰਬਰ ਤੇ ਦੂਜਾ 60 ਨੰਬਰ ਮਾਮਲਾ
ਦੇਖਿਓ ਜੀ, ਇੱਕ ਮਿੰਟ ਮਾੜਾ ਸਾਈਡ ਹੋ ਜਾ।
ਰਮਨਜੀਤ ਸਿੰਘ ਰੋਮੀ ਨੂੰ ਪੇਸ਼ ਕੀਤਾ ਜਾ ਰਿਹਾ।
ਦਰਜ ਹੈ। ਤੇ ਤਸਵੀਰਾਂ ਵਿੱਚ ਸਾਫ਼ ਦੇਖ ਸਕਦੇ ਹੋ ਰਮਨਜੀਤ ਰੋਮੀ ਜਾ ਰਿਹਾ ਪੁਲਿਸ ਦੇ ਨਾਲ ਜਾ ਰਿਹਾਗਾ ਰਮਨਜੀਤ ਰੋਮੀ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦਵਿੰਦਰ ਅਤਰੀ ਜਿਹੜੇ ਭਾਰੀ ਪੁਲਿਸ ਫੋਰਸ ਸਮੇਤ ਨਜ਼ਰ ਆ ਰਹੇ ਨੇ। ਕੈਮਰੇ 'ਚ ਮੌਜੂਦ ਤਸਵੀਰਾਂ 'ਚ ਦੇਖ ਸਕਦੇ ਹੋ ਕਿਸ ਤਰ੍ਹਾਂ ਮਾਸਕ ਲਗਾ ਕੇ ਰਮਨਜੀਤ ਸਿੰਘ ਰੋਮੀ ਨੂੰ ਨਾਭਾ ਦੀ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ, ਜਿੱਥੇ ਮਾਨਯੋਗ ਅਦਾਲਤ ਕੋਲੋਂ ਪੁਲਿਸ ਰਿਮਾਂਡ ਲੈਣ ਦੀ ਕੋਸ਼ਿਸ਼ ਕਰੇਗੀ। ਪਟਿਆਲਾ ਪੁਲਿਸ ਵੱਲੋਂ ਰਮਨਜੀਤ ਸਿੰਘ ਰੋਮੀ ਨੂੰ ਫਿਲਹਾਲ ਨਾਭਾ ਦੀ ਅਦਾਲਤ ਵਿੱਚ ਪੇਸ਼ ਕੀਤਾ, ਜਿੱਥੇ ਅਦਾਲਤ ਕੋਲੋਂ ਰਿਮਾਂਡ ਲੈਣ ਦੀ ਕੋਸ਼ਿਸ਼ ਕੀਤੀ ਜਾਵੇ।
ਪੇਸ਼ ਹੋਣ ਤੋਂ ਬਾਅਦ ਫਿਰ ਇਸ ਨਾਭਾ ਦੇ ਸਰਕਾਰੀ ਹਸਪਤਾਲ ਵਿੱਚ
ਦੂਜੇ ਪਾਸੇ ਰਮਨਜੀਤ ਸਿੰਘ ਰੋਮੀ ਦੇ ਜਿਹੜੇ ਵਕੀਲ ਨੇ, ਉਹ ਵੀ ਜਿਹੜੇ ਕਹਿੰਦੇ ਨੇ, ਜਿਸ ਤਰ੍ਹਾਂ ਉਹਨਾਂ ਜਾਣਕਾਰੀ ਮਿਲੀ ਹੈ, ਉਹ ਵੀ ਇਸ ਰਿਮਾਂਡ ਦਾ ਵਿਰੋਧ ਕਰਨਗੇ ਤੇ ਕੁਝ ਸਮੇਂ ਬਾਅਦ ਹੀ ਜਿਹੜੀ ਜਾਣਕਾਰੀ ਸਾਹਮਣੇ ਆਵੇਗੀ।
ਸਾਡੇ ਵੱਲੋਂ ਦਲੀਲ ਇਹ ਸੀਗੀ ਕਿ ਇਹਨਾਂ ਦੇ ਇੱਕ ਤਾਂ ਪੁਲਿਸ ਰਿਮਾਂਡ ਨਹੀਂ ਹੋਣਾ ਚਾਹੀਦਾ, ਔਰ ਕਿਉਂਕਿ ਐਕਸਟ੍ਰੈਡੀਸ਼ਨ ਟ੍ਰੀਟੀ ਸੀਗੀ ਦੋ ਕੰਟਰੀ ਦੇ ਵਿੱਚ, ਔਰ ਇਹਨਾਂ ਨੇ ਉੱਥੇ ਜੋ ਹਾਂਗਕਾਂਗ ਦੇ ਵਿੱਚ ਐਫੀਡੇਵਿਟ ਫਾਈਲ ਕੀਤੇ ਸੀ ਕਿ ਅਸੀਂ ਪੁਲਿਸ ਰਿਮਾਂਡ ਨਹੀਂ ਲਵਾਂਗੇ, ਔਰ ਉਸ ਬੇਸਿਸ 'ਤੇ ਪੁਲਿਸ ਰਿਮਾਂਡ ਨਹੀਂ ਹੋਇਆ। ਉਹਨਾਂ ਨੂੰ ਜੁਡੀਸ਼ੀਅਲ ਕਸਟਡੀ 'ਚ ਭੇਜਿਆ ਗਿਆ ਹੈ 6/9 ਵਾਸਤੇ, ਔਰ ਸੈਂਟਰਲ ਜੇਲ੍ਹ ਨਾਭਾ ਵਿੱਚ, ਨਿਊ ਜੇਲ੍ਹ ਨਾਭਾ ਵਿੱਚ ਇਹਨਾਂ ਨੂੰ ਰੱਖਿਆ ਜਾਵੇਗਾ।
ਲੱਗਦਾ ਵੀ ਇਹ ਫਰਦਰ ਅੱਗੇ ਪੁਲਿਸ ਕਿਸੇ ਤਰੀਕੇ ਨਾਲ ਉਹਨੂੰ ਰਿਮਾਂਡ ਲੈ ਸਕਦਾ?
ਰਿਮਾਂਡ ਲੈ ਸਕਦੀ ਹੈ?
Because ਇਹ ਦੋ ਕੇਸ ਸੀਗੇ ਜਿਨ੍ਹਾਂ 'ਚ ਇਹਨਾਂ ਨੇ ਆਪਣਾ ਐਫੀਡੇਵਿਟ ਫਾਈਲ ਕੀਤਾ ਸੀਗਾ ਕਿ ਅਸੀਂ ਰਿਮਾਂਡ ਨਹੀਂ ਲਵਾਂਗੇ, ਜੋ ਇੱਕ ਦੋ ਕੰਟਰੀ ਦੇ ਵਿੱਚ ਐਕਸਟ੍ਰੈਡੀਸ਼ਨ ਟ੍ਰੀਟੀ ਸੀਗੀ, ਔਰ ਉਹ ਤਾਂ ਇਹਨਾਂ ਨੂੰ ਕਰਨਾ ਹੀ ਪੈਣਾ ਸੀਗਾ, ਉਹਦੇ ਜੋ ਕੰਪਲਾਈ ਜੋ ਕੰਡੀਸ਼ਨ ਸੀਗੀਆਂ। ਔਰ ਹੋਪਫੁਲੀ ਕਿ ਇਹਨਾਂ ਨੇ ਕੋਰਟ ਦੇ ਵਿੱਚ ਨਹੀਂ ਲੈਣਗੇ ਔਰ ਅੱਗੇ ਵੀ ਨਹੀਂ ਲੈਣਗੇ, ਕਿਉਂਕਿ ਅੱਜ ਜੁਡੀਸ਼ੀਅਲ ਭੇਜਤਾ। ਜੇ ਲੈਣਾ ਹੁੰਦਾ ਤਾਂ I think ਅੱਜ ਉਹ ਕੁਛ ਕਰਦੇ, ਔਰ ਪਰ ਜੱਜ ਸਾਹਿਬ ਨੂੰ ਸਾਰੀ ਟ੍ਰੀਟੀ ਬਾਰੇ ਅਸੀਂ ਦੱਸਿਆ ਗਿਆ ਔਰ ਉਹਨਾਂ ਨੇ ਕਿਹਾ ਠੀਕ ਹੈ, ਇਹਨਾਂ ਨੂੰ ਜੁਡੀਸ਼ੀਅਲ ਕਸਟਡੀ ਭੇਜੋ।
ਇੱਕ 60 ਨੰਬਰ FIR ਸੀਗੀ, ਉਸ 'ਚ ਵੀ ਇਹ ਸੀਗੇ ਤੇ ਇੱਕ 142 'ਚ, ਦੋ ਹੋਏ ਜਿਹੜੇ।
ਦੋ FIR ਨੇ ਜੀ, 60 ਨੰਬਰ ਔਰ 142। 142 ਜਿਹੜੀ ਹੈ,
ਤੁਹਾਨੂੰ ਕੀ ਲੱਗਦਾ ਸਰ, ਪ੍ਰੋਡਕਸ਼ਨ ਵਾਰੰਟ ਤੇ ਲਿਜਾ ਸਕਦੀ ਹੈ ਪੁਲਿਸ ਜੇਲ੍ਹ ਚੋਂ ਕਿਸੇ ਟਾਈਮ ਵੀ?
ਜੋ ਲੈਣ ਦੀ ਕੋਸ਼ਿਸ਼ ਕਰਾਂਗੇ ਅਸੀਂ, ਪੂਰਾ ਉਸਨੂੰ ਕੰਟੈਸਟ ਕਰਾਂਗੇ, ਕਿਉਂਕਿ ਨਹੀਂ ਲੈ ਕੇ ਜਾ ਸਕਦੇ ਐਜ਼ ਪਰ ਰੂਲਸ। ਇਹਨਾਂ ਨੇ ਉੱਥੇ from the Government of India ਇਹਨਾਂ ਨੇ ਆਪਣੇ ਐਫੀਡੇਵਿਟ ਫਾਈਲ ਕੀਤੇ ਹੋਏ ਹੈ ਕਿ ਜਿਹੜੀ ਪੁਲਿਸ ਰਿਮਾਂਡ ਨਹੀਂ ਲਿਆ ਜਾਏਗਾ।
8 ਸਾਲ ਬਾਅਦ ਲੈ ਕੇ ਆਏ ਆ ਭਾਰਤ, ਅੱਜ ਪੰਜਾਬ ਲੈ ਕੇ ਆਏ, ਪੇਸ਼ ਕੀਤਾ। ਇੱਦਾਂ ਦੇ ਬਹੁਤ ਲੰਬਾ ਟਾਈਮ ਲੱਗਿਆ।
ਸਮਾਂ ਬਹੁਤ ਲੰਬਾ ਲੱਗ ਗਿਆ।
ਦੇਖੋ, ਇਹ ਇਸ ਤਰ੍ਹਾਂ ਹੈ ਜੀ ਕਿ ਐਵੀਡੈਂਸ ਦੇਖਿਆ ਜਾਏਗਾ ਕਿ ਰੋਮੀ ਦੇ ਖਿਲਾਫ ਕੋਈ ਐਵੀਡੈਂਸ ਹੈ ਜਾਂ ਨਹੀਂ ਹੈ। ਇਹਨਾਂ ਨੇ ਜੋ ਐਵੀਡੈਂਸ ਉੱਥੇ ਦਿੱਤਾ, ਉਹ ਹੁਣ ਦੇਖਦੇ ਕੀ ਇਹ ਲੈ ਕੇ ਆਉਂਦੇ ਨੇ ਇੱਥੇ ਐਵੀਡੈਂਸ, ਪਰ ਐਜ਼ ਪਰ ਮਾਈ ਵਿਊਜ਼ ਦੇਖਦੇ ਹਾਂ ਐਵੀਡੈਂਸ ਕੀ ਲੈ ਕੇ ਆਉਂਦੇ ਨੇ ਜੀ।
ਕੀ ਗੱਲ ਨੂੰ ਮੁੱਖ ਰੱਖ ਕੇ ਲੈ ਕੇ ਆਏ ਨੇ ਜੀ ਇਹ?
ਇਹਨਾਂ ਦਾ ਕਹਿਣਾ ਇਹ ਸੀਗਾ ਕਿ ਇਸਨੇ ਕੋਈ ਫੰਡਿੰਗ ਕੀਤੀ ਹੈ, ਜੋ ਨਾਭਾ ਜੇਲ੍ਹ ਬ੍ਰੇਕ ਦੇ ਕੁਝ ਲੋਕ ਸੀਗੇ, ਉਹਨਾਂ ਨੂੰ ਉੱਥੋਂ ਦੀ ਭਜਾਉਣ ਦੀ ਵਾਸਤੇ ਫੰਡਿੰਗ ਕੀਤੀ ਹੈ, ਬਟ ਐਵੀਡੈਂਸ ਕੀ ਹੈ ਉਹ ਹੁਣ ਟ੍ਰਾਇਲ ਦੇ ਵਿੱਚ ਸਾਬਤ ਹੋਏਗਾ।
ਤੇ ਜਿੱਧਰ ਰੋਮੀ ਹੈਗਾ ਸੀ ਜੀ, ਉੱਧਰ ਕਿੰਨਾ ਟਾਈਮ ਕੇਸ ਚੱਲਿਆ?
ਉੱਥੇ ਨੀਅਰ ਅਬਾਊਟ 6.5 ਸਾਲ ਦੀ ਕਸਟਡੀ ਜਿਹੜੀ ਆ, ਉੱਥੇ ਇਨ ਕਸਟਡੀ ਰਿਹਾ, ਉੱਥੇ ਕੇਸ ਚੱਲਿਆ
142 'ਚ ਤਾਂ ਜਿਹੜੇ ਸਜ਼ਾ ਵੀ ਹੋ ਚੁੱਕੀ ਹੈ, 20 ਬੰਦਿਆਂ ਨੂੰ 10 ਦੋ ਬਰੀ ਕੀਤੇ ਗਏ ਆ, 10-10 ਸਾਲ ਦੀ ਸਜ਼ਾ ਹੋਈ ਹੈ, ਉਸ 'ਚ ਫਿਰ ਦੁਬਾਰਾ ਇਹਨਾਂ ਨੂੰ ਕਿਉਂ ਇਨਵੋਲਵ ਕੀਤਾ ਗਿਆ?
ਜੀ। ਮੈਂ ਉਹੀ ਦੱਸਿਆ ਤੁਹਾਨੂੰ ਕਿ ਇਹਨਾਂ ਦੇ ਖਿਲਾਫ ਐਲੀਗੇਸ਼ਨ ਇਹ ਸੀਗੇ ਕਿ ਇਹਨਾਂ ਨੇ ਉਸ ਟਾਈਮ ਜਦੋਂ ਇਹ ਵਾਰਦਾਤ ਸਾਰੀ ਹੋਈ ਤਾਂ ਕੁਝ ਲੋਕਾਂ ਨੂੰ ਫੰਡਿੰਗ ਕੀਤੀ ਸੀਗੀ, ਭਜਾਉਣ 'ਚ ਮਦਦ ਕੀਤੀ ਹੈ, ਕੁਝ ਫੰਡਸ ਭੇਜੇ ਆ ਬਾਹਰੋਂ। ਹੁਣ ਉਹ ਫੰਡਸ ਕਿਆ ਵਾਕਈ ਇਸ ਚੀਜ਼ ਵਾਸਤੇ ਸੀਗੇ ਜਾਂ ਭੇਜੇ ਜਾਂ ਨਹੀਂ ਭੇਜੇ, ਇਸ ਨੇ ਭੇਜੇ ਆ, ਉਹ ਟ੍ਰਾਇਲ ਦੇ ਵਿੱਚ ਸਾਬਤ ਹੋਏਗਾ।
ਸਰ, ਤੁਸੀਂ ਕੀ ਸਮਝਦੇ ਹੋ ਵੀ ਇੰਨਾ ਟਾਈਮ ਬਾਅਦ ਲੈ ਕੇ ਆਉਣ ਪਿੱਛੇ ਕੀ ਵੱਡਾ ਕਾਰਨ ਕੀ ਹੋ ਸਕਦਾ?
ਪੰਜਾਬ ਗੌਰਮੈਂਟ ਜੋ ਪਹਿਲਾਂ ਇੱਕ ਫੇਲਿਅਰ ਹੋਈ ਸੀਗੀ, ਸ਼ਾਇਦ ਉਸ ਨੂੰ ਕਵਰ ਅਪ ਕਰਨ ਦੀ ਕੋਸ਼ਿਸ਼ ਕੀਤੀ ਗਈ ਹੋਏਗੀ। ਅਦਰਵਾਈਜ਼ ਮੈਨੂੰ ਨਹੀਂ ਲੱਗਦਾ ਕਿ ਕੋਈ ਐਸਾ ਕਿ ਇੰਨਾ ਕੁ ਵੱਡਾ ਰੋਲ ਹੋਏਗਾ। ਬਾਕੀ ਟ੍ਰਾਇਲ 'ਤੇ ਦੇਖਾਂਗੇ ਕੀ ਐਵੀਡੈਂਸ ਲੈ ਕੇ ਆਉਂਦੇ ਨੇ ਇਹ।
ਓਕੇ ਜੀ।